ਨਹੀਂ ਰਹਿ ਗਿਆ ਤਰੀਕਾ। ਤੇ ਤੁਸੀਂ ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ, ਭਾਈ ਕਲਸੀ ਨੂੰ ਐਮਪੀ ਦੀ ਚੋਣ ਲੜਾਓ। ਮੈਂ ਕਹਿਣਾ ਚਾਹੁੰਦਾ, ਕੋਈ ਕਹਿੰਦਾ ਗੱਲ ਨਹੀਂ ਬਣਦੀ, ਉਹ ਤੁਹਾਨੂੰ ਅੱਤਵਾਦੀ ਕਹਿੰਦੇ ਆ, ਇਹ ਵੱਖਵਾਦੀ ਕਹਿੰਦੇ ਆ, ਇਹ ਫਿਰਕਾ ਪ੍ਰਸਤੀ ਦਾ ਕਰਦੇ ਆ। ਇਹ ਅੰਮ੍ਰਿਤਪਾਲ ਨੂੰ ਅੰਦਰ ਰੱਖ ਕੇ ਕਿਉਂ ਚੋਣ ਜਿੱਤਣਾ ਚਾਹੁੰਦੇ ਆ? ਅੰਦਰ ਰੱਖ ਕੇ ਉਹ ਕਹਿੰਦੇ ਅੰਮ੍ਰਿਤਪਾਲ ਆ ਗਿਆ, ਅੱਤਵਾਦ ਆ ਜਾਵੇਗਾ, ਵੱਖਵਾਦ ਆ ਜਾਵੇਗਾ, ਫਿਰਕਾ ਪ੍ਰਸਤ ਹੋ ਜਾਵੇਗਾ, ਦੇਸ਼ ਦੇ ਟੋਟੇ ਹੋ ਜਾਣਗੇ। ਅੰਮ੍ਰਿਤਪਾਲ ਸਤਵਾਦੀ ਹੈ, ਮਾਨਵਤਾਵਾਦੀ ਹੈ, ਉਹ ਪਿਆਰਾ ਸਿੱਖ ਹੈ, ਉਹਦੇ ਨਾਲ ਪੰਜਾਬ ਦਾ ਮਾਹੌਲ ਸ਼ਾਂਤ ਹੋਵੇਗਾ। ਜਦੋਂ ਬਰਾਬਰ ਦਾ ਸ਼ਰੀਕ ਬਣ ਕੇ ਪਾਰਲੀਮੈਂਟ 'ਚ ਜਾਵੇਗਾ ਤੇ ਫੇਰ ਪਤਾ ਲੱਗੇਗਾ ਕਿ ਕੀ ਹੋਵੇਗਾ। ਕੋਈ ਕਹਿੰਦਾ ਇਹਦਾ ਕੱਦ ਘਟ ਜਾਵੇਗਾ, ਕੋਈ ਕੱਦ ਨਹੀਂ ਘਟਦਾ। ਮੋਦੀ ਦਾ ਕੱਦ ਘਟ ਗਿਆ? ਪਹਿਲਾਂ ਐਮਐਲਏ ਬਣਿਆ, ਮੁੱਖ ਮੰਤਰੀ ਬਣ ਗਿਆ। ਭਗਵੰਤ ਮਾਨ ਦਾ ਕੱਦ ਘਟ ਗਿਆ? ਨਹੀਂ ਘਟਿਆ। ਪਹਿਲਾਂ ਮੁੱਖ ਮੰਤਰੀ, ਐਮਐਲਏ ਬਣ ਗਿਆ, ਮੁੱਖ ਮੰਤਰੀ ਬਣ ਗਿਆ। ਇਹਨਾਂ ਦਾ ਤਾਂ ਕੱਦ ਘਟਿਆ ਨਹੀਂ, ਸਾਡੇ ਅੰਮ੍ਰਿਤਪਾਲ ਦਾ ਕੱਦ ਘਟ ਜੂਗਾ? ਕੋਈ ਕੱਦ ਨਹੀਂ ਘਟੇਗਾ। ਜੇ ਐਮਪੀ ਬਣ ਕੇ ਮੋਦ ਮੁੱਛਾਂ ਨੂੰ ਤਾਅ ਦੇ ਕੇ ਪਾਰਲੀਮੈਂਟ ਵਿੱਚ ਜਾ ਕੇ ਬੋਲੇਗਾ, ਕੱਦ ਵਧੇਗਾ, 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 ਵਧੇਗਾ। ਇਸ ਕਰਕੇ ਸਾਰੇ ਮਸਲਿਆਂ ਦਾ ਹੱਲ ਜੇ ਤੁਹਾਡੇ ਕੋਲ ਬਾਦਸ਼ਾਹੀ ਹੋਵੇਗੀ, ਚੜ੍ਹਦੀ ਕਲਾ ਵਿੱਚ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ।
ਨਹੀਂ ਰਹਿ ਗਿਆ ਤਰੀਕਾ। ਤੇ ਤੁਸੀਂ ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ, ਭਾਈ ਕਲਸੀ ਨੂੰ ਐਮਪੀ ਦੀ ਚੋਣ ਲੜਾਓ। ਮੈਂ ਕਹਿਣਾ ਚਾਹੁੰਦਾ, ਕੋਈ ਕਹਿੰਦਾ ਗੱਲ ਨਹੀਂ ਬਣਦੀ, ਉਹ ਤੁਹਾਨੂੰ ਅੱਤਵਾਦੀ ਕਹਿੰਦੇ ਆ, ਇਹ ਵੱਖਵਾਦੀ ਕਹਿੰਦੇ ਆ, ਇਹ ਫਿਰਕਾ ਪ੍ਰਸਤੀ ਦਾ ਕਰਦੇ ਆ। ਇਹ ਅੰਮ੍ਰਿਤਪਾਲ ਨੂੰ ਅੰਦਰ ਰੱਖ ਕੇ ਕਿਉਂ ਚੋਣ ਜਿੱਤਣਾ ਚਾਹੁੰਦੇ ਆ? ਅੰਦਰ ਰੱਖ ਕੇ ਉਹ ਕਹਿੰਦੇ ਅੰਮ੍ਰਿਤਪਾਲ ਆ ਗਿਆ, ਅੱਤਵਾਦ ਆ ਜਾਵੇਗਾ, ਵੱਖਵਾਦ ਆ ਜਾਵੇਗਾ, ਫਿਰਕਾ ਪ੍ਰਸਤ ਹੋ ਜਾਵੇਗਾ, ਦੇਸ਼ ਦੇ ਟੋਟੇ ਹੋ ਜਾਣਗੇ। ਅੰਮ੍ਰਿਤਪਾਲ ਸਤਵਾਦੀ ਹੈ, ਮਾਨਵਤਾਵਾਦੀ ਹੈ, ਉਹ ਪਿਆਰਾ ਸਿੱਖ ਹੈ, ਉਹਦੇ ਨਾਲ ਪੰਜਾਬ ਦਾ ਮਾਹੌਲ ਸ਼ਾਂਤ ਹੋਵੇਗਾ। ਜਦੋਂ ਬਰਾਬਰ ਦਾ ਸ਼ਰੀਕ ਬਣ ਕੇ ਪਾਰਲੀਮੈਂਟ 'ਚ ਜਾਵੇਗਾ ਤੇ ਫੇਰ ਪਤਾ ਲੱਗੇਗਾ ਕਿ ਕੀ ਹੋਵੇਗਾ। ਕੋਈ ਕਹਿੰਦਾ ਇਹਦਾ ਕੱਦ ਘਟ ਜਾਵੇਗਾ, ਕੋਈ ਕੱਦ ਨਹੀਂ ਘਟਦਾ। ਮੋਦੀ ਦਾ ਕੱਦ ਘਟ ਗਿਆ? ਪਹਿਲਾਂ ਐਮਐਲਏ ਬਣਿਆ, ਮੁੱਖ ਮੰਤਰੀ ਬਣ ਗਿਆ। ਭਗਵੰਤ ਮਾਨ ਦਾ ਕੱਦ ਘਟ ਗਿਆ? ਨਹੀਂ ਘਟਿਆ। ਪਹਿਲਾਂ ਮੁੱਖ ਮੰਤਰੀ, ਐਮਐਲਏ ਬਣ ਗਿਆ, ਮੁੱਖ ਮੰਤਰੀ ਬਣ ਗਿਆ। ਇਹਨਾਂ ਦਾ ਤਾਂ ਕੱਦ ਘਟਿਆ ਨਹੀਂ, ਸਾਡੇ ਅੰਮ੍ਰਿਤਪਾਲ ਦਾ ਕੱਦ ਘਟ ਜੂਗਾ? ਕੋਈ ਕੱਦ ਨਹੀਂ ਘਟੇਗਾ। ਜੇ ਐਮਪੀ ਬਣ ਕੇ ਮੋਦ ਮੁੱਛਾਂ ਨੂੰ ਤਾਅ ਦੇ ਕੇ ਪਾਰਲੀਮੈਂਟ ਵਿੱਚ ਜਾ ਕੇ ਬੋਲੇਗਾ, ਕੱਦ ਵਧੇਗਾ, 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 ਵਧੇਗਾ। ਇਸ ਕਰਕੇ ਸਾਰੇ ਮਸਲਿਆਂ ਦਾ ਹੱਲ ਜੇ ਤੁਹਾਡੇ ਕੋਲ ਬਾਦਸ਼ਾਹੀ ਹੋਵੇਗੀ, ਚੜ੍ਹਦੀ ਕਲਾ ਵਿੱਚ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ।